ਅਕਾਲ ਜੀ ਸਾਰਿਆਂ ਨੂੰ, ਕੀ ਹਾਲ ਆ ਸਭ ਦੇ? ਹੋਪ ਤੁਸੀਂ ਸਾਰੇ ਜਾਣੇ ਵਧੀਆ ਹੋਵੋਗੇ। ਅੱਜ ਅਸੀਂ ਚੱਲੇ ਸੀਗੇ ਬਠਿੰਡੇ ਮੇਲਾ ਦੇਖਣ ਦੇ ਲਈ। ਕਹਿੰਦੇ ਵੀ ਬਹੁਤ ਵਧੀਆ ਮੇਲਾ ਲੱਗਿਆ ਹੋਇਆ ਇੱਥੇ। ਵੈਸੇ ਚੰਡੀਗੜ੍ਹ ਦਾ ਅਸੀਂ ਬਹੁਤ ਵਾਰ ਦੇਖਿਆ ਹੈਗਾ ਉਹ ਮੇਲਾ, ਤੇ ਬਠਿੰਡੇ ਸਾਡਾ ਪਹਿਲੀ ਵਾਰ ਆਗਾ ਵੀ ਅਸੀਂ ਪਹਿਲੀ ਵਾਰ ਦੇਖ ਰਹੇ ਹੈਗੇ ਬਠਿੰਡੇ। ਤੇ ਬਾਕੀ ਤੁਸੀਂ ਵੀ ਦੇਖਿਓ, ਸਾਡੇ ਨਾਲ ਇੰਜੋਏ ਕਰਿਓ ਹਨਾ। ਵੇਖਦੇ ਹਾਂ ਆਪਾਂ ਕੀ ਕੁਛ ਹੋਊਗਾ ਮੇਲੇ ਦੇ ਵਿੱਚ, ਤੇ ਮਤਲਬ ਕੀ ਪ੍ਰਾਈਸ ਵਗੈਰਾ ਹੈਗਾ ਸਾਰੀਆਂ ਚੀਜ਼ਾਂ ਦਾ ਹਨਾ, ਤੇ ਮਤਲਬ ਹੋਰ ਕਿੱਦਾਂ ਦੀਆਂ ਚੀਜ਼ਾਂ ਨੇ ਹਨਾ। ਤੇ ਬਾਕੀ ਆਪਾਂ ਜਾ ਕੇ ਦੇਖਦੇ ਹਾਂ ਉੱਥੇ। ਆਜੋ ਜੀ। ਹਾਂਜੀ, ਕਰ ਲਈ ਸਾਫ਼ ਗੱਡੀ?
ਹੋਰ ਅੱਜ ਥੋੜੀਆਂ ਜਿਹੀਆਂ ਕਣੀਆਂ ਪਈਆਂ, ਰੇਤਾ ਜ਼ਿਆਦਾ ਪੈ ਗਿਆ।
ਰੇਤਾ ਜ਼ਿਆਦਾ ਪੈ ਜਾਂਦਾ ਹਨਾ, ਕਣੀਆਂ ਨਾਲ ਤਾਂ ਫਿਰ ਐਂ ਹੋ ਜਾਂਦਾ ਹੈਗਾ।
ਹੋਰ ਹੋਰ
ਤੇ ਚੱਲੀਏ ਫਿਰ?
ਚਲੋ ਜੀ, ਜਾਣਾ ਕਿੱਥੇ ਹੈ?
ਚਲੋ ਜੀ। ਹੈਂ, ਜਾਣਾ ਤਾਂ ਵੈਸੇ ਮੈਂ ਅੱਗੇ ਦੱਸਤਾ, ਮੈਂ ਕਿਹਾ ਵੀ ਮੈਂ ਅਸੀਂ ਚੱਲੇ ਅੱਜ ਜਿਹੜਾ ਵਿਰਾਸਤੀ ਮੇਲਾ ਲੱਗਿਆ ਹੋਇਆ ਉਹ ਵੇਖਣ ਦੇ ਲਈ ਇੱਥੇ, ਤੇ ਬਹੁਤ ਵਧੀਆ ਮੇਲਾ ਗਾ ਜਿਹੜਾ ਆਪਾਂ ਸੁਣਿਆ ਹੈਗਾ ਗਾ।
ਜਾਣਾ ਹਾਂ,
ਤੇ ਬਾਕੀ ਜਾ ਕੇ ਦੇਖਦੇ ਆ ਉੱਥੇ ਹਨਾ ਕੀ ਕੁਛ ਹੈਗਾ।
ਜਿਹੜਾ 34 ਸੈਕਟਰ ਚ ਲੱਗਦਾ ਹੁੰਦਾ ਉਹੀ ਹੈ।
ਉਹੀ ਆ, ਮਤਲਬ ਹੈਗਾ ਤਾਂ ਉਦਾਂ ਦਾ ਹੀ ਆ, ਬਟ ਇੱਥੇ ਬਠਿੰਡੇ ਤਾਂ ਆਪਾਂ ਫਸਟ ਟਾਈਮ ਦੇਖ ਰਹੇ ਆ ਨਾ। ਲਓ ਜੀ, ਹੁਣ ਆਪਾਂ ਤੁਰ ਪਏ ਹੈਗੇ ਆ ਘਰੋਂ ਮੇਲਾ ਦੇਖਣ ਦੇ ਲਈ, ਤੇ ਹੁਣ ਆਪਾਂ ਉੱਥੇ ਜਾ ਕੇ ਦੇਖਦੇ ਆਂਗੇ ਵੀ ਮੇਲੇ ਦੇ ਵਿੱਚ ਕੀ ਕੁਛ ਹੈਗਾ। ਤੇ ਕਹਿੰਦੇ ਇੱਥੇ ਪਾਵਰ ਹਾਊਸ ਰੋਡ ਆਗਾ, ਕਹਿੰਦੇ ਵੀ ਉੱਥੇ ਲੱਗਿਆ ਹੋਇਆ ਹੈਗਾ ਇਹ ਮੇਲਾ। ਲਓ ਜੀ, ਹਰਜੀਤ ਸਾਨੂੰ ਲਿਆਏ ਗਲਤ ਪਾਸੇ।
ਮੈਂ ਗਲਤ ਪਾਸੇ ਨਹੀਂ ਲੈ ਕੇ ਆਇਆ, ਜਿਹੜੇ ਪਾਸੇ ਤੂੰ ਲੋਕੇਸ਼ਨ ਲਾਈ ਹੋਈ ਸੀ ਮੈਂ ਲੋਕੇਸ਼ਨ ਦੇ ਹਿਸਾਬ ਨਾਲ ਚੱਲ ਰਿਹਾ ਸੀ।
ਪੁੱਡਾ ਗਰਾਊਂਡ ਦੇ ਵਿੱਚ ਮੇਲਾ ਨਹੀਂ ਸੀ, ਇਹ ਸੀਗਾ ਪਾਵਰ ਹਾਊਸ ਰੋਡ ਦੇ ਉੱਤੇ। ਤੇ ਅਸੀਂ ਹੁਣ ਦੁਬਾਰੇ ਇੱਧਰਲੇ ਪਾਸੇ ਦੀ ਆਏ ਆਂਗੇ। ਹਰਜੀਤ ਆਪਦੀ ਮਨਮਰਜ਼ੀ ਲੱਗ ਜਾਂਦੇ ਆ ਕਰਨੇ, ਮੈਨੂੰ ਕਹਿੰਦੇ ਬਸ ਉੱਥੋਂ ਦੀ ਲਾ ਲਾ ਲੋਕੇਸ਼ਨ, ਮੈਂ ਲਾ ਲਈ। ਮੈਂ ਵਿਚਾਰੀ ਕੀ ਕਰਦੀ। ਉਹ ਦੇਖੋ ਪਾਵਰ ਹਾਊਸ ਰੋਡ ਇੱਧਰਲੇ ਪਾਸੇ, ਉਹ ਦੇਖੋ ਉੱਪਰ ਲਿਖਿਆ ਹੋਇਆ। ਹੁਣ ਤੁਸੀਂ ਇੱਧਰਲੇ ਪਾਸੇ ਮੁੜਨਾ, ਲੈਫਟ। ਓਕੇ,
ਉਹ ਸੀ ਮੇਲਾ, ਦੇਖਿਆ ਮੇਲਾ ਉੱਥੇ ਉੱਥੇ ਦੇਖੀ ਜਾਈਂ ਤੂੰ, ਉੱਥੇ ਹੋਵੇ ਨਾ ਕੁਝ ਫੇਰ ਦੇਖੂ ਤੈਨੂੰ।
ਕਿੱਥੇ ਆ? ਮੈਨੂੰ ਤਾਂ ਦਿਖਿਆ ਨਹੀਂ। ਫੇਰ ਮਤਲਬ ਕਹਿਣ ਦਾ ਕੀ ਮਤਲਬ ਆ? ਪਹਿਲੇ ਦੇ ਵਿੱਚ ਹੀ ਮੈਨੂੰ ਧਮਕਾਉਣ ਲੱਗ ਜਾਂਦੇ ਹੋ ਤੁਸੀਂ, ਗਲਤ ਗੱਲ ਆ ਤੁਹਾਡੀ ਇਹ। 20 ਰੁਪਏ ਟਿਕਟ ਆ ਬਈ ਇੱਥੋਂ ਦੀ, ਜਾਂ ਲੈ ਕੇ ਆਓ ਦੋ ਟਿਕਟਾਂ। ਆ ਬਈ ਆਓ ਦੇਖ ਲਓ, ਉਧਰੋਂ ਸਾਰਾ ਕੁਝ ਚੱਕਿਆ ਗਿਆ। ਅੱਜ ਲਾਸਟ ਦਿਨ ਸੀਗਾ, ਖਤਮ ਹੋ ਗਿਆ ਅੱਜ। ਆਓ ਵੇਖ ਲਓ, ਉਹ ਦੇਖੋ ਸਾਰਾ ਕੁਝ ਸਮੇਟੀ ਜਾਂਦੇ, ਦੇਖੋ ਸਾਰਾ ਕੁਝ ਸਮੇਟੀ ਜਾਂਦੇ ਨਾ।
ਫੇਰ ਤੂੰ ਆਈ ਲੇਟ ਹੈ।
ਹਾਂ, ਮੈਂ ਲੈ ਕੇ ਹੀ ਲੇਟ ਆਏ ਹੋ, ਆਈ ਲੇਟ ਨਹੀਂ, ਲੈ ਕੇ ਲੇਟ ਆਏ ਹੋ ਤੁਸੀਂ ਮੈਨੂੰ। ਤੁਹਾਡੇ ਵਾਸਤੇ 200 ਰੁਪਏ ਦਿੱਤੇ, 200 ਰੁਪਏ ਦਿੱਤੇ ਜੀ।
ਹੈ
ਕਿੰਨੇ ਆਉਣਗੇ ਇਹਦੇ ਵਿੱਚ ਰਿੰਗ? 10 ਕੇ 6, 50 ਕੇ 6 ਦੇ ਦਿਓ ਜੀ।
50 ਕੇ 6
ਹੁਣ ਮੈਂ ਹਰਜੀਤ ਦੱਸੋ ਤੁਹਾਨੂੰ ਕੀ ਚਾਹੀਦਾ? ਇਹ ਥੋੜਾ ਜ਼ਿਆਦਾ ਉੱਚਾ ਨਹੀਂ, ਇੱਥੋਂ ਦੀ ਜ਼ਿਆਦਾ ਉੱਚਾ ਕੀਤਾ ਹੋਇਆ ਇਹ
ਕਿੱਥੋਂ ਦੀ ਸਿੱਟਣੇ ਇਹ?
यहाँ से कितने भी छोड़ लो अंदर करके आप।
ਇੱਥੋਂ ਦੀ। ਮੈਨੂੰ ਆਹ ਦੱਸੋ ਤੁਹਾਨੂੰ ਕਿੰਨੇ ਪੈਸਿਆਂ ਦਾ ਇਨਾਮ ਚਾਹੀਦਾ?
ਮੈਨੂੰ ਤਾਂ ਜਿਹੜੇ 50 ਰੁਪਏ ਲੱਗਣਗੇ ਉਹੀ ਵਾਪਸ ਕਰਾ ਦੀ। ਤੇਰੇ ਕੋਲੇ 6 ਚਾਂਸ ਨੇ, 6 ਚਾਂਸ ਦੇ ਵਿੱਚ ਜਿਹੜੇ 50 ਰੁਪਏ ਲੱਗਣਗੇ ਉਹੀ ਵਾਪਸ ਕਰਵਾ ਦੀ।
ਮੇਰੇ ਤੇ ਯਕੀਨ ਨਹੀਂ, ਯਕੀਨ ਨਹੀਂ ਮੈਨੂੰ ਤਾਂ। ਮੈਂ 200 ਰੁਪਏ ਜਿੱਤੂੰਗੀ, ਦੇ ਕੇ ਜਾਵਾਂਗੀ ਵੀਰੇ 50 ਰੁਪਏ, ਅਸੀਂ 200 ਰੁਪਏ ਘਰੇ ਲੈ ਕੇ ਆਵਾਂਗੇ।
ਚੱਲ ਟੈਨਸ਼ਨ ਨਾ ਲੈ, ਆਰਾਮ ਨਾਲ।
ਆਹ ਨਾ ਥੋੜਾ ਜਿਹਾ ਇਹਨਾਂ ਨੇ ਆਹ ਜ਼ਿਆਦਾ ਉਹ ਕੀਤਾ ਹੋਇਆ ਗਾ।
ਉੱਚਾ ਇਹ। ਹਾਂ
ਕੋਈ ਨਹੀਂ, 5 ਚਾਂਸ ਪਏ ਨੇ।
ਦੇਖਿਆ ਹਰਜੀਤ?
ਹੁਣ ਮੈਂ ਸਿੱਟ ਕੇ ਦੇਖਦਾ, ਖੜ ਜਾ ਇੱਕ ਮਿੰਟ।
ਖੜ ਜਾ, ਇੱਕ ਇੱਕ ਵਾਰ ਇੱਕ ਇੱਕ ਰਹਿ ਗਿਆ ਮੇਰਾ ਲਾਸਟ।
ਹਾਂ।
ਤੇ ਦੋ ਤੁਸੀਂ ਸਿੱਟ ਲਏ, ਚਾਰ ਮੈਂ ਸਿੱਟ ਲਈ। ਇੱਧਰ ਜੀ ਨੂੰ ਹੋ ਕੇ ਸਿੱਟ ਕੇ ਦੇਖੋ। ਲੈ ਆ ਲੈ, ਹੁਣ ਤੁਸੀਂ ਸਿੱਟ ਕੇ ਦੇਖ ਲਓ।
ਬਸ ਫੇਲ।
ਮੈਂ ਤਾਂ ਲਾ ਤੇ ਇਹ ਹੁਣ ਇੱਥੋਂ ਦੀ ਆ
ਚੱਲ ਆ, ਤੂੰ ਕਰ ਲੈ ਖਰਾਬ ਆ ਵੀ ਹੁਣ।
ਟੂਟੀ ਜਿੱਤ ਲਈਏ। ਉਹ 50 ਰੁਪਏ ਦਾ, 50 ਰੁਪਏ ਹਾਰ ਗਿਆ ਸੀ।
ਵਾਹ, ਕਿੱਦਾਂ?
ਬਾਈ ਕਹਿੰਦਾ ਇਹ ਤਾਂ ਲੱਕ ਦਾ game ਹੁੰਦਾ ਹੈਗਾ, ਤੇ ਅਸੀਂ ਤਾਂ ਮੈਂ ਕਿਹਾ ਬਸ ਤਾਂ ਵੈਸੇ ਵੀ ਆਉਣ ਲੱਗੀ।
हाँ जी।
ਇਹਦੇ ਨਾਲ ਤਾਂ ਉਹ ਖੇਡ ਲੈਂਦੀ, ਉਹ ਸੈੱਟ ਤਾਂ ਹੈਗੀ ਸੀ ਕੋਲੋਂ ਤਾਂ ਚੱਲ।
ਉਹਦੇ ਵਿੱਚ ਵੀ ਨਹੀਂ ਆਉਂਦੇ ਨੰਬਰ ਬਣਦੇ, ਉਹ ਚ ਕੌਣ ਨੰਬਰ ਬਣਾਉਂਦਾ?
मुझे आप इधर
ਕਿੰਨਾ ਚਿਰ ਹੋ ਗਿਆ ਇੱਥੇ ਮੈਨੂੰ ਲੱਗੇ ਨੂੰ ਮੇਲੇ ਨੂੰ?
आज 19 दिन हो गए जी।
ਇੰਨੇ ਕਦ ਤੱਕ ਲੱਗਿਆ ਰਹੂਗਾ?
19 ਦਿਨ ਹੋ ਗਏ।
बस एक दो दिन हो गए, 21 सितंबर के लास्ट।
21 ਤਰੀਕ ਤੱਕ।
हाँ जी।
ਇੱਥੇ ਮਤਲਬ ਕਿ ਗੇਮਾਂ ਜਿਵੇਂ ਮਤਲਬ ਕਿ ਝੂਲੇ ਵਗੈਰਾ ਕੁਛ ਨਹੀਂ?
वो झूले नहीं है, आए नहीं इसी के करके तो फेल हो गया, ये आए नहीं और जब तो बंद हो गया Mela अब नहीं तो।
ਹਾਂ ਹਾਂ, ਇਸ ਵਾਰ ਝੂਲੇ ਝਾਲੇ ਕੁਛ ਵੀ ਨਹੀਂ ਹੈਗੇ ਕਿਤੇ, ਨਹੀਂ ਤਾਂ ਇੰਨੇ ਝੂਲੇ ਹੁੰਦੇ ਆ।
हाँ जी।
ਮੇਰਾ ਦਾਗਿਸਤਾਨ ਦੇਖੀ ਪੜ੍ਹੇ ਹੋਏ ਨੇ ਇੱਦਾਂ ਤਾਂ ਮੈਂ ਨਾਮ ਦਾ ਕਾਫੀ ਸਾਰੇ।
ਆ ਦੇਖ, ਸ਼ਹੀਦ ਭਗਤ ਸਿੰਘ ਅਤੇ ਉਹਨਾਂ ਦੇ ਸਾਥੀਆਂ ਦੀ ਲਿਖਤਾਂ।
ਜਗਜੀਤ, ਇਹਨਾਂ ਤੇ ਵੀਰੇ ਨਾਮ ਕਹੋ ਕਰਵਾ ਸਕਦੇ ਆ?
हाँ, नाम लिख के देते हैं ऐसे।
ਅੱਛਾ, ਵੀ ਜਿਵੇਂ ਇਦਾਂ ਨਾਮ ਲਿਖੇ, ਨਾਮ ਲਿਖਵਾ ਸਕਦੇ ਆ। ਕਿੰਨੇ ਦਾ ਹੈ ਇੱਕ?
कि नाम वाला बनोगे 50 का है, दो नाम वाला बनोगे 70 का है।
ਅੱਛਾ,
ਤੇ ਹੋ ਯਾਰ ਆਪਣਾ ਕੈਲੰਡਰ,
ਇਹ ਟਾਈਮ ਪੀਸ ਨੇ
ਇਹ ਕੈਲੰਡਰ ਨੇ ਜਿਹੜੇ ਆਪਣੇ ਦੂਜੇ ਹੁੰਦੇ
ਹਨਾ। ਇਹ ਦੇਖੋ ਊੜੇ ਆੜੇ ਵਾਲੇ ਨੇ,
ਪੰਜਾਬੀ ਚ।
ਸੋਹਣੇ ਲਿਖੇ ਹੋਏ ਆ, ਸਲੇਟ ਦੇ ਉੱਤੇ ਲਿਖੇ ਹੋਏ ਨੇ।
ਕੀ ਕੀ ਪ੍ਰਾਈਸ ਆ ਵੀਰੇ ਇਹਨਾਂ ਦਾ ਇਹ ਕੈਲੰਡਰ ਦਾ?
ਵੀਰ ਜੀ ਉਹਨੇ 150 ਰੁਪਏ ਵੀਰ ਜੀ।
ਤੇ ਇਹ ਆਪਣਾ ਕੈਲੰਡਰ ਆ ਗਿਆ ਹੈ।
ਇਹ ਵੀਰ ਜੀ ਹਾਂ 400 ਰੁਪਏ ਦਾ ਤੇ 50 ਰੁਪਏ ਦਾ ਨਾਲ ਸਮਾਨ ਕੋਈ ਵੀ ਮਤਲਬ ਫ੍ਰੀ ਲੈ ਸਕਦਾ ਜੀ ਮਰਜ਼ੀ।
ਆ ਤਾਂ ਬਹੁਤ ਵਧੀਆ ਬਣਾਇਆ ਹੋਇਆ ਵੀਰੇ ਵੀਰੇ ਨੇ, ਦੇਖੋ ਕਿੰਨਾ ਸੋਹਣਾ ਨਾ।
ਹਾਂਜੀ। ਨਹੀਂ ਸਹੀ ਨਹੀਂ।
ਆਹ ਬਰੱਸ਼ ਵਗੈਰਾ ਪਏ ਨੇ ਹਨਾ, ਇਹ ਵੀ ਲੱਕੜ ਦੇ।
ਨਹੀਂ ਨਹੀਂ, ਉਹ ਲਾਉਣ ਵਾਲੇ ਵੀ ਖਤਮ ਹੋ ਜਾਂਦੇ। ਨਹੀਂ ਆ ਆ
ਤੇ ਆਹ ਬਰੱਸ਼ ਵਗੈਰਾ ਵੀਰੇ ਇਹਦਾ ਕੀ ਪ੍ਰਾਈਸ ਆ?
ਇਹ 50 ਰੁਪਏ ਦਾ ਜੀ।
ਅੱਛਾ,
ਉਹ ਉਹਨਾਂ ਨੇ ਭੇਜ ਦਿੱਤੇ ਨੇ। ਇਹ ਨੈਚੁਰਲ ਲੂਫਾ ਜੀ, ਬਾਡੀ ਸਕਰਬ।
ਤੇ ਆਹ? ਅੱਛਾ, ਬਾਡੀ ਸਕਰਬ ਹੈ ਇਹ।
ਤੋਰੀ ਦਾ ਬਣਿਆ ਹੋਇਆ ਨਾ। ਇਹ ਸਾਰਾ ਵੀ ਇਕੋ ਫ੍ਰੈਂਡਲੀ ਮਤਲਬ ਪ੍ਰੋਡਕਟਸ ਨੇ ਸਾਰੇ, ਐਨਵਾਇਰਮੈਂਟ ਨੂੰ
ਅੱਛਾ ਅੱਛਾ,
ਠੀਕ ਹੈ ਠੀਕ ਹੈ ਠੀਕ ਹੈ ਠੀਕ ਹੈ।
ਲੈ ਕੇ ਮਤਲਬ ਕੋਮ ਹੋ ਗਏ ਨੇ ਇਹਨਾਂ ਦੀ ਬਣੀ ਹੋਈ, ਕੰਟਰੀ ਹੋ ਗਈ, ਬੈਂਬੂ ਦੀ ਬਣੀ ਹੋਈ ਹੋ ਗਈ।
ਲੱਕੜ ਦੇ ਸਾਰਾ ਕੁਝ।
ਇਕੋ ਫ੍ਰੈਂਡਲੀ ਬਣਿਆ ਹੋਇਆ ਵੀਰੇ ਕਹਿੰਦੇ। ਆਹ ਮੁਲਤਾਨੀ ਮਿੱਟੀ, ਇਹ ਲੇਪ ਆ ਨਾ, ਮਤਲਬ ਕਿ ਫੇਸ ਵਗੈਰਾ ਤੇ ਲਗਾਉਣ ਲਈ।
ਇਹ ਮੁਲਤਾਨੀ ਮਿੱਟੀ ਪਿਓਰ। ਹਾਂ, 30 ਮਿੰਟ ਚਲਾਉਣ ਵਾਸਤੇ ਓਰੀਜਨਲ ਬਹੁਤ ਜ਼ਿਆਦਾ ਹੈ, ਪਿਓਰ ਹੈ ਜੀ ਬਿਲਕੁਲ।
ਉਹੀ ਹੈ ਗੁਟਕਾ ਸਾਬਣ ਹੀ ਰਾਜੀ।
ਹਾਂ, ਆਹ ਤਾਂ ਸਸਤੇ ਪਏ ਨੇ ਇੱਥੇ ਹਨਾ।
ਹੂੰ।
ਇੱਕ ਯਾਰ ਇਦਾਂ ਦੀ ਫੋਟੋ ਲੈਣੀ ਆਪਾਂ।
ਸੀਨਰੀਆਂ ਨੇ ਹਨਾ।
ਘੋੜਿਆਂ ਦੀ ਆਪਾਂ ਨੂੰ ਕਿਹਾ ਵੀ ਸੀ ਵੀ ਕਮਰੇ 'ਚ ਲਾ ਕੇ ਰੱਖਣੀ ਚਾਹੀਦੀ ਹੈ।
ਕਿੰਨੀਆਂ ਸੋਹਣੀਆਂ। ਅੱਛਾ ਜੀ, ਕਿੱਡੀ ਸੋਹਣੀਆਂ ਸੋਹਣੀਆਂ ਨੇ ਹਨਾ ਇਹ ਉਹ।
ਹਾਂ, ਉਹਦੇ ਵਾਸਤੇ ਆ, ਕੁੱਟਣ ਵਾਸਤੇ। ਕੀ ਕੀ ਪ੍ਰਾਈਸ ਇਹਨਾਂ ਦਾ?
ਹਾਂ।
ये 350, छोटा वाला 250।
ਤੇ ਇਹ ਵਾਲਾ
ਅੱਛਾ, ਤੇ ਇਹ ਵਾਲੇ ਚਕਲਾ 250 ਦਾ।
ये 250 रुपये का।
ਫੋਨ ਰੱਖਣ ਨੂੰ ਦੇਖ ਸਟੈਂਡ ਕਿੰਨਾ ਸੋਹਣਾ ਹੈ ਨਾ। ਇਹ ਤਾਂ ਹੁਣ ਸ਼ੋਅ ਪੀਸ ਦੇ ਵਿੱਚ ਸੋਹਣੀਆਂ ਲੱਗਦੀਆਂ ਚੀਜ਼ਾਂ ਪਈਆਂ। ਸਾਹਮਣੇ ਨਾਲ
ਦੇਖਾਂ।
ਦੇਖੋ ਜੀ, ਕਿੱਡਾ ਸੋਹਣਾ ਹੈ।
ਉਧਰ ਕੀ ਹੈ ਇਹ ਦੱਸ ਹੈ?
ਨਿੰਬੂ ਨਿਚੋੜ ਹੈ ਇਹ, ਨਿੰਬੂ ਨਿਚੋੜ ਹੈ। ਸਾਡੇ ਘਰੇ ਵੀ ਹੁੰਦਾ, ਸਾਡੇ ਘਰੇ ਥੋੜਾ ਜਿਹਾ ਜ਼ਿਆਦਾ ਵੱਡਾ ਹੁੰਦਾ ਸੀ ਤੇ ਹੁਣ ਤਾਂ ਤੁਹਾਨੂੰ ਪਤਾ ਸਟੀਲ ਦੇ ਆ ਗਏ।
ਪਰ ਇਹ ਚੀਜ਼ ਜ਼ਿਆਦਾ ਵਧੀਆ ਸੀ।
ਹਾਂ।
ਕਿੱਡੀ ਸੋਹਣੀ ਚੀਜ਼ ਹੈ ਦੇਖੀ ਜੇ ਰੱਖਣੀ ਹੋਵੇ।
ਇਹ ਉਹ ਆ ਜਿਹੜੀ ਇਹ ਪਤਾ ਕਿਹਨੂੰ ਦਰਸਾਉਂਦੀ ਆ?
ਪੁਰਾਣੇ ਟਾਈਮਾਂ ਦੇ ਵਿੱਚ ਘੜੀ ਆ, ਪੁਰਾਣੇ ਪਹਿਲਾਂ ਟਾਈਮਾਂ ਦੇ ਵਿੱਚ ਹੁੰਦਾ ਸੀ ਇਹ।
ਘੜੀ ਆ ਇਹ, ਘੜੀ ਘੜੀ ਆ ਇਹ। ਹਾਂ, ਇਹ 24 ਘੰਟੇ ਦਾ ਟਾਈਮ ਹੁੰਦਾ ਸੀ।
ਇਹ ਛੋਟੇ ਆ ਵੈਸੇ ਇਹ।
ਇਹ ਛੋਟੀ ਛੋਟੀ ਆ ਵੀ ਰੇਤ ਜਿਵੇਂ ਜਿਵੇਂ ਡਿੱਗਦੀ ਰਹਿੰਦੀ ਸੀ, ਇਹਦੇ ਤੋਂ ਟਾਈਮ ਦਾ ਅੰਦਾਜ਼ਾ ਲਗਾਇਆ ਜਾਂਦਾ ਸੀ।
ਹਾਂ।
ਦੇਖ ਲਓ।
ਇਹ ਪਹਿਲਾਂ ਹੁੰਦੀਆਂ ਸੀ ਆਪਣੇ ਘਰਾਂ ਦੇ ਵਿੱਚ ਲੱਕੜ ਦੀਆਂ ਸੁੱਖੇ।
ਹਾਂ, ਬਿਸਕਿਟ ਵਗੈਰਾ ਰੱਖਣ।
ਇਹ ਨਾ ਨਾ, ਇਹ ਨੂਣਦਾਨੀ ਹੈ ਇਹ।
ਅੱਛਾ, ਨੂਨਦਾਨੀ, ਠੀਕ ਹੈ। ਮਸਾਲੇ ਵਾਲੀ, ਠੀਕ ਹੈ, ਮਸਾਲੇਦਾਨੀ ਹੈ।
ਮਸਾਲੇ ਵਾਲੀ।
ਆਪਣੇ ਬਰਾੜ ਬਰਾੜ ਉਹਦੇ ਕੱਢਦੇ ਆਈ ਮੈਂ ਉਹਨੂੰ ਚੁੱਕ ਲੈਣਾ।
ਅਸੀਂ ਹੁਣ ਦੇਖ ਲਿਆ ਸੀਗਾ ਮੇਲਾ। ਵੈਸੇ ਮਤਲਬ ਜ਼ਿਆਦਾ ਇਹ ਜ਼ਿਆਦਾ ਵੱਡਾ ਨਹੀਂ ਹੈਗਾ ਗਾ ਹਰਜੀਤ, ਹਨਾ? ਹੈਗਾ ਤਾਂ ਛੋਟਾ ਸੀਗਾ, ਪਰ ਆਏ ਆ ਵੀ ਮਤਲਬ ਠੀਕ ਆ, ਵਧੀਆ ਚੀਜ਼ਾਂ ਨੇਗੀਆਂ ਇੱਥੇ ਵੀ ਅਸੀਂ ਦੇਖੀਆਂ ਨੇ।
ਛੋਟਾ ਜੀ ਹੈ।
ਤੇ ਵਧੀਆ ਲੱਕੜ ਵਗੈਰਾ ਦਾ ਸਮਾਨ ਤੇ ਸੂਟ, ਖਾਸ ਕਰਕੇ ਸੂਟ ਤਾਂ ਬਹੁਤ ਹੀ ਜ਼ਿਆਦਾ ਪ੍ਰਕਾਰ ਦੇ ਨੇ, ਹਨਾ? ਜੈਪੁਰੀ ਸੂਟ, ਰਾਜਸਥਾਨੀ, ਹਾਂ, ਜਾਂ ਰਾਜਸਥਾਨੀ ਜੁੱਤੀਆਂ, ਹਨਾ?
ਜੁੱਤੀਆਂ ਜੈਪੁਰੀ,
ਮਤਲਬ ਕਾਫੀ ਸਮਾਨ ਵਧੀਆ ਸੀਗਾ ਸਾਰਾ ਹੀ, ਤੇ ਹੈਗਾ ਵੀ ਮਤਲਬ ਜੈਨੂਅਨ ਜੇ ਪ੍ਰਾਈਸ ਤੇ ਹੀ ਸੀਗਾ ਸਾਰਾ ਮਤਲਬ ਕਿ। ਤੇ ਬਸ ਤੁਸੀਂ ਆ ਸਕਦੇ ਹੋ, ਦੇਖ ਸਕਦੇ। ਪਰ ਵੱਧ ਲੱਗਿਆ ਰੇਟ?
ਪਰ ਥੋੜਾ ਜਿਹਾ ਰੇਟ ਮੈਨੂੰ ਵੱਧ ਲੱਗਿਆ ਇਹਨਾਂ ਦਾ, ਥੋੜਾ ਜਿਹਾ ਹੁੰਦੇ।
ਹਾਂ, ਕਹਿ ਤੇ ਆਏ ਰਹੇ ਨੇ 500 ਰੁਪਏ ਦਾ, ਤੇ ਪਰ ਇਹ ਦੇ ਇਹ 300-300 ਚ ਹੀ ਦਿੰਦੇ ਨੇ। ਉਹਦੇ ਲਈ ਤਾਂ ਜਾਂਦੇ ਸੀਗੇ ਉੱਥੇ।
ਹਾਂ,
ਮਤਲਬ ਪਹਿਲਾਂ ਇਹਨਾਂ ਨੂੰ ਪਤਾ ਹੁੰਦਾ ਨਾ, ਫਿਰ ਉਹੀ ਗੱਲ, ਇਹਨਾਂ ਨੂੰ ਇਹ ਵੀ ਪਤਾ ਹੁੰਦਾ ਵੀ ਬੁੜੀਆਂ ਦੀ ਆਦਤ ਹੁੰਦੀ ਆ, ਠੀਕ ਹੈ, ਵੀ ਘਟਾ ਕੇ ਫਿਰ ਉਸ ਹਿਸਾਬ ਨਾਲ ਇਹ 200 ਰੁਪਇਆ 300 ਰੁਪਇਆ ਵਧਾ ਕੇ ਦੱਸ ਦਿੰਦੇ ਨੇ। ਇਹਨਾਂ ਨੂੰ ਪਤਾ ਹੁੰਦਾ ਵੀ ਘੱਟ ਤਾਂ ਓਨੇ ਦਾ ਸਾਨੂੰ ਚੀਜ਼ ਦਾ ਓਨਾ ਮਿਲ ਹੀ ਜਾਣਾ ਹੁੰਦਾ। ਇਹਨਾਂ ਨੇ ਇਹ ਵੀ ਆਪ ਵੀ ਇਹ ਗੱਲ ਕਹਿਤੀ, ਕਹਿੰਦੇ ਇਸ ਵਾਰ ਕਹਿੰਦੇ ਇੱਥੇ ਝੂਲੇ ਘੱਟ ਲੱਗੇ ਨੇ, ਝੂਲੇ ਨਾ ਲੱਗਣ ਦੇ ਕਰਕੇ ਹੀ ਕਹਿੰਦੇ ਮੇਲਾ ਇਸ ਵਾਰ ਇਹ ਇੰਨਾ ਚੱਲਿਆ ਨਹੀਂ ਹੈਗਾ ਜ਼ਿਆਦਾ, ਮਤਲਬ ਕਿ ਲੋਕ ਆਏ ਨਹੀਂ ਹੈਗੇ ਦੇਖਣ ਵਾਸਤੇ, ਕਿਉਂਕਿ ਪਹਿਲਾਂ ਜਦੋਂ ਝੂਲੇ ਲੱਗੇ ਹੁੰਦੇ ਹੈਗੇ ਤਾਂ ਦੂਰੋਂ ਹੀ ਦਿਖਣ ਲੱਗ ਜਾਂਦੇ ਹੈਗੇ, ਤਾਂ ਸਾਰੀ ਦੁਨੀਆ ਆਉਂਦੀ ਵੀ ਆ ਹਨਾ ਦੇਖਣ ਵਾਸਤੇ। ਤੇ ਇਸ ਵਾਰ ਹੁਣ ਝੂਲੇ ਨਹੀਂ ਲੱਗੇ ਹੈਗੇ ਤਾਂ ਕਰਕੇ ਵੀ ਘੱਟ ਆਏ ਨੇ ਲੋਕ।
ਸੁੱਖ ਕਹਿੰਦੀ ਘਰੇ ਦੋ ਤਿੰਨ ਚੀਜ਼ਾਂ ਹੀ ਮੁੱਕੀਆਂ ਪਈਆਂ ਨੇ ਤੇ ਕਹਿੰਦੀ ਸਮਾਨ ਲੈਣਾ। ਮੈਂ ਆਖਿਆ, ਮੈਂ ਕਿਹਾ ਚੱਲ ਚੱਲੀਏ ਸਮਾਨ ਲੈਣ ਫਿਰ।
ਕਿਉਂਕਿ ਇਹ ਵੀ ਫਿਰ ਅਸੀਂ ਇੱਧਰ ਨੇੜੇ ਹੀ ਸੀਗੇ ਤੇ ਫਿਰ ਅਸੀਂ ਆਖਿਆ ਚਲੋ ਵੀ ਸਮਾਨ ਵੀ ਲਈ ਚੱਲਦੇ ਆਂਗੇ ਫਿਰ, ਕਿਉਂਕਿ ਫਿਰ ਦੁਬਾਰੇ ਦੁਬਾਰੇ ਫੇਰ ਗੇੜਾ ਲੱਗਦਾ ਰਹਿੰਦਾ, ਫਿਰ ਔਖਾ ਹੋ ਜਾਂਦਾ ਗਾ ਵਾਰੀ ਵਾਰੀ ਘਰੋਂ ਆਉਣਾ ਵੀ। ਤਿੰਨ ਚੀਜ਼ਾਂ ਲੈਣੀ,
ਹੂੰ, ਬੋਲ ਲਾ ਕਰਤਾ ਡੱਬੇ ਚ ਬੰਦ ਸਮਾਨ।
ਚੱਲੀਏ। ਆ ਵੈਸੇ ਵਧੀਆ ਹੈਗੀ ਤਾਂ ਇਹ ਸੌਖਾ ਗਾ। ਵੈਸੇ ਆਪਾਂ ਨੂੰ ਹਰ ਵਕਤ ਉਹ ਗੱਡੀ 'ਚ ਰੱਖਣਾ ਚਾਹੀਦਾ ਗਾ ਲਿਫਾਫਾ ਜਿਹਾ ਵੱਡਾ ਸਾਰਾ। ਲਓ ਜੀ, ਹੁਣ ਅਸੀਂ ਆ ਗਏ ਆ ਘਰੇ ਤੇ ਅਸੀਂ ਜਾ ਕੇ ਆਏ ਆ ਮੇਲੇ ਦੇ ਵਿੱਚ ਵੀ, ਤੇ ਨਾਲੇ ਅਸੀਂ ਲੈ ਕੇ ਆਏ ਆ ਘਰ ਦਾ ਸੀ ਜਿਹੜਾ ਥੋੜਾ ਮੋਟਾ ਸਮਾਨ ਸਾਡਾ ਲੈ ਕੇ ਆਉਣ ਵਾਲਾ, ਤੇ ਅਸੀਂ ਉਹ ਲੈ ਆਏ। ਹੈ ਹਰਜੀਤ?
ਹਾਂਜੀ।
ਬੋਲੋ ਕੁਛ। ਹਾਏ, ਬੋਤਲ ਡੇਗਤੀ ਸੀ।
ਡਿੱਗ ਗਈ।
ਐਂ ਐਂ ਕਰਦੇ ਹੈਗੇ ਬਸ ਇਹ ਸਾਰਾ ਦਿਨ। ਬਸ ਇਹ ਸਟੀਲ ਦੀ ਬੋਤਲ ਦੇ ਵਿੱਚ ਨਾ ਫਿਰ ਚਿੱਬ ਪਾਏ ਪਏ ਨੇ। ਫਿਰ ਪੱਥਰ ਦੀਆਂ ਕਿੱਡੀਆਂ ਸੋਹਣੀ ਸੋਹਣੀ ਚੀਜ਼ਾਂ ਸੀ, ਉਹ ਸ਼ੇਰ ਜੇ ਬਣੇ ਹੋਏ ਸੀਗੇ ਹਨਾ, ਕਿੱਡੇ ਸੋਹਣੇ। ਉਹ ਘਰੇ ਲਿਆ ਕੇ ਉਹ ਬਾਹਰ ਚ ਰੱਖਣ ਵਾਲੇ ਹੁੰਦੇ ਆ, ਜਿਹੜੇ ਘਰੇ ਬਾਹਰ ਦੇ ਵਿੱਚ ਬਣਾਉਂਦੇ ਹੁੰਦੇ ਆ ਕਈ ਵਾਰੀ।
ਹੂੰ ਹੂੰ ਹੂੰ।
ਹਾਂ, ਤੇ ਬਾਕੀ ਤੁਸੀਂ ਸਾਨੂੰ ਕਮੈਂਟ ਕਰਕੇ ਜਰੂਰ ਦੱਸਿਓ ਤੁਹਾਨੂੰ ਸਾਡਾ ਅੱਜ ਦਾ ਇਹ ਬਲੌਗ ਕਿਵੇਂ ਲੱਗਿਆ। ਸੋ ਮਿਲਦੇ ਆ ਆਪਾਂ ਨੈਕਸਟ ਬਲੌਗ ਦੇ ਵਿੱਚ। Bye bye.